ਰਾਏ ਬੁਲਾਰ, ਰਾਏ ਬੁਲਾਰ ਮੁਹੰਮਦ ਭੱਟੀ, ਸ਼੍ਰੀ ਗੁਰੂ ਨਾਨਕ ਸਾਹਿਬ ਦੀ ਦੇਵੀ ਸ਼ਕਤੀ ਨੂੰ ਪਛਾਣਨ ਵਾਲੇ ਪਹਿਲੇ ਮੁਰੀਦ। ਕੌਣ ਸਨ ਉਹ? ਉਹਨਾਂ ਦਾ ਪਿਛੋਕੜ ਕੀ ਸੀ? ਕਿੱਥੇ ਆਬਾਦ ਹੋਏ? ਕੀ ਨੇੜਤਾ ਸੀ ਉਹਨਾਂ ਦੀ ਰੱਬੀ ਰੂਹ ਦੇ ਨਾਲ? ਨਤਮਸਤਕ ਹੁੰਦੇ ਹਾਂ ਉਸ ਪਾਕ ਧਰਤੀ ਨੂੰ। ਰਾਏ ਬੁਲਾਰ ਜੀ ਭੱਟੀ, ਪੈਦਾਇਸ਼ 1430 ਜਾਂ 1447, ਪਿੰਡ ਕੋਟ ਹੁਸੈਨ, ਪਿਤਾ Rai Bhoe ਭੱਟੀ, ਰਾਜਪੂਤ ਜ਼ਮੀਂਦਾਰ। ਪਹਿਲਾਂ ਪਿਛੋਕੜ ਤੋਂ ਤੁਰਦੇ ਹਾਂ, 13ਵੀਂ ਸਦੀ ਤੋਂ ਰਾਏ ਅਦੇਲ ਭੱਟੀ ਤੇ ਉਹਨਾਂ ਦੇ 8 ਵਰ੍ਹਿਆਂ ਦੇ ਪੁੱਤਰ ਰਾਏ ਮੱਲ ਭੱਟੀ, ਜਿਨ੍ਹਾਂ ਸਭ ਤੋਂ ਪਹਿਲਾਂ ਇਸਲਾਮ ਕਬੂਲ ਕੀਤਾ ਸੀ। ਅੱਗੇ ਰਾਏ ਰਾਣੇ ਭੱਟੀ, ਪੈਦਾਇਸ਼ 1332, ਉਹਨਾਂ ਦੇ ਸ਼ਹਿਜ਼ਾਦੇ Rai Bhoe ਭੱਟੀ। ਉਹ Rai Bhoe ਭੱਟੀ ਜਿਨ੍ਹਾਂ ਦੇ ਨਾਂ ਤੇ ਹੈ ਰਾਏ ਭੋਏ ਦੀ ਤਲਵੰਡੀ। ਉਹੀ ਰਾਏ ਭੋਏ ਦੀ ਤਲਵੰਡੀ ਜਿੱਥੇ ਰੱਬੀ ਰੂਹ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਹੋਇਆ। ਉਹੀ ਸ਼ਹਿਰ ਜਿਸ ਨੂੰ ਅੱਜ ਕੱਲ੍ਹ ਆਖਦੇ ਨੇ ਨਨਕਾਣਾ ਸਾਹਿਬ। ਪਰ ਆਗਾਜ਼ ਤਲਵੰਡੀ ਤੋਂ ਕਰਦੇ ਹਾਂ। ਇਹ ਆਬਾਦ ਤਾਂ ਕੀਤਾ ਸੀ ਰਾਜਾ ਵਿਰਾਟ ਨੇ, ਉਹਨਾਂ ਰੱਖਿਆ ਸੀ ਨਾਂ ਤਲਵੰਡੀ, ਪਰ ਉਹ ਇਲਾਕਾ ਹਮਲਾਵਰਾਂ ਨੇ ਤਬਾਹ ਕਰਤਾ। ਫਿਰ ਕਿਵੇਂ ਆਬਾਦ ਹੋਇਆ ਰਾਏ ਭੋਏ ਦੀ ਤਲਵੰਡੀ? 14ਵੀਂ ਸਦੀ 'ਚ ਜਦੋਂ ਬਾਹਰੀ ਹਮਲੇ ਹੋਏ ਤਾਂ ਮੁਸਲਿਮ ਯੋਧਿਆਂ ਨੇ ਅਮਨ ਸ਼ਾਂਤੀ ਕਾਇਮ ਕੀਤੀ। ਖੁਸ਼ ਹੋਏ ਦਿੱਲੀ ਦਰਬਾਰ ਦੇ ਰਾਜੇ, ਉਹਨਾਂ ਇਹ ਇਲਾਕਾ ਉਹਨਾਂ ਦੇ ਹਵਾਲੇ ਕਰਤਾ। ਪਰ ਕੁਝ ਥਾਈਂ ਅਲਾਉਦੀਨ ਖਲਜੀ ਦਾ ਦੌਰ ਦਰਜ ਹੈ। ਉਸ ਦੌਰਾਨ ਬੜੇ ਹਮਲੇ ਕੀਤੇ ਰਾਜਪੂਤਾਂ ਨੇ। ਤੰਗ ਹੋ ਗਿਆ ਅਲਾਉਦੀਨ ਖਿਲਜੀ, ਅੱਖਾਂ 'ਚ ਰੜਕਣ ਲੱਗੇ ਰਾਜਪੂਤ। ਰਾਜਪੂਤਾਨਾ ਦਾ ਸੂਬਾ ਜੈਸਲਮੇਰ। ਹਮਲਾ ਕਰਤਾ ਖਿਲਜੀ ਨੇ। ਬਹੁਤ ਖੂਨੀ ਲੜਾਈ ਹੋਈ। ਭੱਟੀਆਂ ਨੇ ਡਟ ਕੇ ਮੁਕਾਬਲਾ ਕੀਤਾ, ਪਰ ਖਿਲਜੀ ਨੇ ਇੱਕ ਭੱਟੀ ਰਾਜਪੂਤ ਨੂੰ ਕੈਦ ਕਰ ਲਿਆ, ਜਲਾਵਤਨੀ ਭੇਜਤਾ ਲਾਹੌਰ ਤੋਂ 40 ਮੀਲ ਦੂਰ ਪਿੰਡ ਕੋਟਲ 'ਚ। ਉੱਥੇ ਆਬਾਦ ਹੋ ਗਏ ਤੇ ਉਧਰ ਰਾਏ ਭੋਏ ਦੀ ਨਿਗਰਾਨੀ 'ਚ ਖੂਬਸੂਰਤ ਹਵੇਲੀ ਬਣੀ। ਫਿਰ ਉਹਨਾਂ ਦੇ ਪੁੱਤਰ ਰਾਏ ਬੁਲਾਰ ਜੀ ਭੱਟੀ, ਉਹਨਾਂ ਪੁਰਾਣੀ ਤਲਵੰਡੀ ਦੀ ਥੇਹ ਤੇ ਇੱਕ ਨਵੀਂ ਤਲਵੰਡੀ ਦੀ ਨੀਂਹ ਰੱਖੀ। ਖੁਦ ਦੇ ਰਹਿਣ ਦੇ ਲਈ ਕੱਚਾ ਕਿਲ੍ਹਾ ਤਾਮੀਰ ਕਰਵਾਇਆ। ਵਕਤ ਗੁਜ਼ਰਦਾ ਗਿਆ ਤੇ ਨਾਂ ਪੈ ਗਿਆ ਰਾਏ ਭੋਏ ਦੀ ਤਲਵੰਡੀ।
ਨੇੜਤਾ, ਨੇੜਤਾ ਦੋ ਖਾਨਦਾਨਾਂ ਦੀ, ਇੱਕ ਰੱਬੀ ਰੂਹ ਦੀ ਤੇ ਦੂਜੀ ਪਹਿਲੇ ਮੁਰੀਦ ਦੀ। ਇਸ ਤੋਂ ਪਹਿਲਾਂ ਜ਼ਮੀਂਦਾਰ ਰਾਜਪੂਤ Rai Bhoe ਜੀ ਭੱਟੀ, ਬੜੀ ਜਗੀਰ ਸੀ ਉਹਨਾਂ ਦੀ। ਉਸ ਜਗੀਰ ਦੇ ਕਾਰਗਰ ਸਨ ਸ਼ਿਵ ਰਾਮ ਜੀ ਬੇਦੀ। Rai Bhoe ਦੇ ਘਰ ਪੁੱਤਰ ਹੋਏ, ਨਾਂ ਰੱਖਿਆ ਰਾਏ ਬੁਲਾਰ। ਅੰਨ ਤੇ ਕੈਸ਼ ਬਹੁਤ ਵੰਡਿਆ। ਰਾਏ ਬੁਲਾਰ ਜੀ ਜਵਾਨ ਹੋ ਗਏ ਤੇ ਇੱਧਰ ਸ਼ਿਵਰਾਮ ਜੀ ਬੇਦੀ ਦੇ ਪੁੱਤਰ ਮਹਿਤਾ ਕਾਲੂ, ਕਲਿਆਣ ਦਾਸ ਤੇ ਲਾਲੂ, ਲਾਲ ਚੰਦ। ਮਹਿਤਾ ਕਾਲੂ ਦੇ ਘਰ ਅਵਤਾਰ ਪ੍ਰਗਟ ਹੋਈ। ਲੋਕ ਵਧਾਈਆਂ ਦੇਣ ਪਹੁੰਚੇ। ਅੰਨ, ਮਠਿਆਈ, ਬਸਤਰ ਬਹੁਤ ਕੁਝ ਵੰਡਿਆ। ਕੋਮਲ ਕਲੀ ਤੋਂ ਫੁੱਲ ਖਿੜਦਾ ਗਿਆ। ਉਧਰ 1454, Rai Bhoe ਭੱਟੀ ਫੌਤ ਹੋ ਗਏ। ਜਗੀਰ ਦੀ ਜ਼ਿੰਮੇਦਾਰੀ ਮਹਿਤਾ ਕਾਲੂ ਦੇ ਸਿਰ ਆ ਗਈ। ਬੜੀ ਇਮਾਨਦਾਰੀ ਤੇ ਨਿਮਰਤਾ ਨਾਲ ਸੰਭਾਲੀ ਜ਼ਿੰਮੇਦਾਰੀ। ਫਿਰ ਰਾਏ ਬੁਲਾਰ ਜੀ ਭੱਟੀ, ਉਹਨਾਂ ਦੇ ਵਕਤ ਵੀ ਜਗੀਰ ਦਾ ਲੇਖਾ ਜੋਖਾ ਸੰਭਾਲਿਆ। ਇਸ ਤਰ੍ਹਾਂ ਕਰਦਿਆਂ ਕਰਦਿਆਂ ਦੋਵੇਂ ਪਰਿਵਾਰ ਬਹੁਤ ਨੇੜੇ ਆ ਗਏ। ਗੱਲ ਉਸ ਵਕਤ ਦੀ ਹੈ ਜਦੋਂ ਬਾਬਾ ਜੀ ਦੁਆਰਾ ਚਰਾਈਆਂ ਜਾਂਦੀਆਂ ਮੱਝਾਂ ਨੇ ਕਿਸਾਨ ਦੀ ਫਸਲ ਬਰਬਾਦ ਕਰਤੀ। ਸ਼ਿਕਾਇਤ ਹੋਈ ਰਾਏ ਬੁਲਾਰ ਜੀ ਨੂੰ। ਹਰਜਾਨਾ ਭਰਨ ਦੇ ਲਈ ਗੁਰੂ ਜੀ ਦੇ ਪਿਤਾ ਜੀ ਨੂੰ ਬੁਲਾਇਆ। ਗੱਲ ਨੁਕਸਾਨ ਵੇਖਣ ਤੱਕ ਪੁੱਜ ਗਈ। ਖੇਤ ਵੇਖਿਆ, ਪਰ ਉੱਥੇ ਸਭ ਕੁਝ ਪਹਿਲਾਂ ਦੀ ਤਰ੍ਹਾਂ ਸਹੀ ਸਲਾਮਤ। ਇੱਕ ਦਿਨ ਹੋਰ ਦੁਪਹਿਰ ਤੋਂ ਬਾਅਦ ਰਾਏ ਬੁਲਾਰ ਆਪਣੇ ਬੰਦਿਆਂ ਦੇ ਨਾਲ ਪਿੰਡ ਪਰਤ ਰਿਹਾ ਸੀ। ਕੀ ਵੇਖਿਆ ਕਿ ਬਾਕੀ ਦਰਖਤਾਂ ਦੀ ਤਾਂ ਛਾਂ ਢਲ ਗਈ, ਪਰ ਜਿਸ ਦਰਖਤ ਹੇਠਾਂ ਬਾਬਾ ਜੀ ਵਿਸ਼ਰਾਮ ਕਰ ਰਹੇ ਸਨ, ਉਸ ਥਾਂ ਤੇ ਉੱਥੇ ਛਾਂ ਸੀ। ਛਾਂ, ਸੱਪ ਦੀ ਛਾਂ। ਵਿਸ਼ਵਾਸ ਹੋ ਗਿਆ ਰੱਬੀ ਰੂਹ ਦਾ। ਸੱਚੇ ਧਰਮ ਦਾ ਪ੍ਰਚਾਰ ਕਰਨ ਵਾਲੇ ਗੁਰੂ ਨਾਨਕ ਸਾਹਿਬ ਜੀ ਨੂੰ ਪਿਤਾ ਜੀ ਨੇ 20 ਰੁਪਏ ਦੇ ਕੇ ਸੱਚਾ ਸੌਦਾ ਕਰਨ ਦੇ ਲਈ ਭੇਜਿਆ। ਭਾਈ ਮਰਦਾਨਾ ਜੀ ਦੇ ਨਾਲ ਵਪਾਰ ਕਰਨ ਨਿਕਲੇ ਗੁਰੂ ਸਾਹਿਬ। ਤਲਵੰਡੀ ਤੋਂ 12 ਕੋਹ ਦੂਰ, ਮੰਡੀ ਚੂੜਕਾਨੇ ਤੋਂ ਬਾਹਰ ਕੁਝ ਭੁੱਖੇ ਸਾਧੂ ਮਿਲੇ, ਜਿਨ੍ਹਾਂ ਦਾ ਮੁਖੀ ਸੀ ਸੰਤ ਰੇਨ। ਮਰਦਾਨਾ ਜੀ ਨਾਲ ਸਲਾਹ ਕੀਤੀ। ਸਲਾਹ ਹੋ ਗਈ। 20 ਰੁਪਏ ਖਰਚੇ, ਸਾਧੂਆਂ ਨੂੰ ਭੋਜਨ ਛਕਾਇਆ। ਪਰ ਜਦੋਂ ਘਰ ਪਰਤੇ ਤਾਂ ਪਿਤਾ ਜੀ ਬਹੁਤ ਖਫਾ ਹੋਏ। ਗੱਲ ਰਾਏ ਬੁਲਾਰ ਤੱਕ ਪੁੱਜ ਗਈ।
ਉਹਨਾਂ ਮਹਿਤਾ ਕਾਲੂ ਜੀ ਨੂੰ ਅਜਿਹਾ ਕਰਨ ਤੋਂ ਵਰਜਿਆ। 20 ਰੁਪਏ ਆਪਣੇ ਕੋਲੋਂ ਭਰਤੇ ਤੇ ਨਾਲ ਦੱਸਿਆ ਕਿ ਗੁਰੂ ਨਾਨਕ ਸਾਹਿਬ ਆਮ ਆਦਮੀ ਨਹੀਂ, ਰੱਬੀ ਰੂਹ ਹਨ। ਤੇਰਾ ਪੁੱਤਰ ਮਹਾਨ ਹੈ, ਉਸ ਦੇ ਕਾਰਨ ਹੀ ਅਸੀਂ ਸਾਰੇ ਤੇ ਸਾਰਾ ਪਿੰਡ ਮਹਾਨ ਹੋ ਗਿਆ। ਰਾਏ ਬੁਲਾਰ ਜੀ ਨੇ ਬਹੁਤ ਕੁਝ ਵੇਖਿਆ ਆਪਣੇ ਅੱਖੀਂ। ਵੈਸੇ ਰੂਹਾਨੀ ਨੂਰ ਦਾ ਅਨੁਭਵ ਤਾਂ ਪਹਿਲਾਂ ਵੱਡੀ ਭੈਣ ਬੇਬੇ ਨਾਨਕੀ ਨੂੰ ਹੋਇਆ ਸੀ, ਫਿਰ ਰਾਏ ਬੁਲਾਰ ਨੂੰ। ਨੇਕੀ ਦਾ ਮੁਜੱਸਮਾ, ਬਾਬਾ ਜੀ ਦਾ ਕਦਰਦਾਨ। 40 ਬਸੰਤ ਗੁਜ਼ਰ ਗਏ, ਪਰ ਔਲਾਦ ਨਹੀਂ। ਮੁਰੱਬਿਆਂ ਦਾ ਦੌਰਾ ਕਰਨ ਗਿਆ ਘੋੜੇ ਤੇ। ਉਸ ਵਕਤ ਗੁਰੂ ਸਾਹਿਬ ਮੱਝਾਂ ਚਾਰ ਰਹੇ ਸਨ। ਘੋੜੇ ਤੋਂ ਉਤਰੇ ਰਾਏ ਸਾਹਿਬ, ਹੱਥ ਜੋੜ ਖਲੋ ਗਏ। ਬੋਲੇ, "ਮੇਰੀ ਮੁਰਾਦ ਪੂਰੀ ਕਰੋ ਬਾਬਾ ਜੀ, ਕਦੇ ਮੇਰੇ ਘਰ ਬਾਲ ਖੇਡੇ।" ਮੁਰਾਦ ਪੂਰੀ ਹੋਈ। ਸਾਲ ਬਾਅਦ ਬੇਟੇ ਦੀ ਪੈਦਾਇਸ਼ ਹੋਈ। ਬੜੀ ਖੁਸ਼ੀ, ਬਹੁਤ ਜ਼ਿਆਦਾ। ਵੱਡੀ ਦਾਵਤ ਕੀਤੀ। ਨਵਾਬ ਦੌਲਤ ਖਾਨ ਵੀ ਪੁੱਜੇ। ਪਿੰਡਾਂ ਦੇ ਪਿੰਡ ਭਾਰੀ ਇਕੱਠ। ਉਦੋਂ ਬਾਬਾ ਜੀ ਦੇ ਨਾਂ ਤੇ ਜ਼ਮੀਨ ਦਾ ਇੰਤਕਾਲ ਕਰਨ ਦਾ ਕੀਤਾ ਸੀ ਐਲਾਨ। ਭਾਵੇਂ ਉਹ ਦੁਨੀਆ ਤੋਂ ਰੁਖਸਤ ਹੋ ਗਏ, ਪਰ ਗੁਰੂ ਜੀ ਦੇ ਦੈਵੀ ਅਜ਼ਮਤ ਨੂੰ ਪਛਾਣਨ ਵਾਲੇ ਪਹਿਲੇ ਮੁਰੀਦ ਸਾਈਂ ਬੁਲਾਰ ਜੀ ਭੱਟੀ ਸਦਾ ਯਾਦ ਰਹਿਣਗੇ, ਰਹਿੰਦੀ ਦੁਨੀਆ ਤੱਕ। ਅਗਲਾ ਵਰ੍ਹਾ ਆ ਗਿਆ 1519 ਚ। ਮਾਤਾ ਤ੍ਰਿਪਤਾ ਦੇਹ ਤਿਆਗ ਗਏ। 3 ਦਿਨ ਗੁਜ਼ਰੇ, ਪਿਤਾ ਮਹਿਤਾ ਕਾਲੂ ਜੀ ਵੀ ਚੋਲਾ ਛੱਡ ਗਏ।